ਸੋ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ, Moosewala ਦੀ ਥਾਰ ਵਾਂਗ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਹੈ। ਤਸਵੀਰਾਂ ਤੁਹਾਡੇ ਸਾਹਮਣੇ ਹੈ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਗੱਡੀ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ। ਬੋਰਨਟ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਤੁਹਾਨੂੰ ਹਰ ਜਗ੍ਹਾ ਤੇ ਫਾਇਰ ਦੇਖਣ ਨੂੰ ਮਿਲ ਜਾਣਗੇ। ਅੰਦਰ ਵੀ ਫਾਇਰ ਵੱਜੇ ਹੋਏ ਹੈ, ਪਿਛਲਾ ਸ਼ੀਸ਼ਾ ਟੁੱਟਿਆ ਹੋਇਆ ਹੈ, ਅੱਗੇ ਬੋਰਨਟ ਤੇ ਵੀ ਫਾਇਰ ਵੱਜੇ ਹੋਏ ਹੈ। ਇਹ ਤਸਵੀਰਾਂ ਅਸੀਂ ਤੁਹਾਨੂੰ ਕਾਰ ਦੀਆਂ ਦਿਖਾ ਰਹੇ ਹਾਂ। ਜਾਣਕਾਰੀ ਦੇ ਮੁਤਾਬਕ ਬਲਗਨਾ ਰੋਡ ਤੇ ਕਾਰ ਲਵਾਰਿਸ ਮਿਲੀ ਤੇ ਜਿਸ ਤੋਂ ਬਾਅਦ ਚੋਂ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਗਈ। ਜਾਣਕਾਰੀ ਮੁਤਾਬਕ ਕਿਸੇ ਭਲਵਾਨ ਦੀ ਇਹ ਗੱਡੀ ਦੱਸੀ ਜਾ ਰਹੀ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। Moosewala ਦੀ ਥਾਰ ਵਾਂਗ ਗੱਡੀ ਤੇ ਗੋਲੀਆਂ ਵੱਜੀਆਂ ਹੋਈਆਂ, ਆਰ-ਪਾਰ ਗੋਲੀਆਂ ਲੰਘੀਆਂ ਹੋਈਆਂ। ਬੋਰਨਟ ਤੇ ਵੀ ਫਾਇਰ ਵੱਜੇ ਹੋਏ ਹੈ ਤੇ ਅੱਗੇ ਸੀਟ ਦੇ ਵਿੱਚ ਦੀ ਵੀ ਇੱਕ ਫਾਇਰ ਜਿਹੜਾ ਹੈਗਾ ਉਹ ਪਹਿਲਾਂ ਤਸਵੀਰਾਂ ਵਿੱਚ ਅਸੀਂ ਦੇਖਿਆ, ਉਹ ਵੀ ਨਿਕਲਿਆ ਹੋਇਆ ਹੈ। ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੋਰਨਟ ਦੇ ਉੱਤੇ ਫਾਇਰ ਵੱਜੇ ਹੋਏ ਹੈ। ਬਹਰਹਾਲ ਇਸ ਪੂਰੇ ਮਾਮਲੇ ਤੇ ਪੁਲਿਸ ਪ੍ਰਸ਼ਾਸਨ ਨਾਲ ਵੀ ਅਸੀਂ ਗੱਲ ਕੀਤੀ, ਕੁਝ ਜਾਣਕਾਰੀ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ।
ਇੱਕ ਨਾ ਜੀ ਸਾਨੂੰ ਕੋਈ 8:30 ਦੇ ਕਰੀਬ ਇੱਕ ਇਨਫੋਰਮੇਸ਼ਨ ਮਿਲੀ ਹੈ ਕਿ ਜਾਂਗਲਾ ਰੋਡ 'ਤੇ ਦਸੂਹੇ ਤੋਂ ਥੋੜ੍ਹਾ ਜਿਹਾ ਆਪਣਾ ਅੱਗੇ ਜਾਂਗਲਾ ਰੋਡ ਪੈਂਦਾ, ਜਾਂਗਲੇ ਤੋਂ ਥੋੜ੍ਹਾ ਜਿਹਾ ਇੱਧਰ ਨੂੰ ਦਸੂਹੇ ਵੱਲ ਨੂੰ ਕੋਈ 5-6 ਕਿਲੋਮੀਟਰ 'ਤੇ ਇੱਕ ਥਾਰ ਗੱਡੀ ਲੱਗੀ ਹੋਈ ਹੈ, ਜੋ ਕਿ ਇੱਕ ਉਹ ਰਜੀਵ ਹੈ ਜਾਂਗਲੇ ਪਿੰਡ ਦਾ, ਉੱਥੇ ਦਾ ਪਹਿਲਵਾਨ ਹੈ, ਕਾਫੀ ਆਪਣਾ ਫੇਮਸ ਪਹਿਲਵਾਨ ਆ, ਉਹਦੀ ਉਹ ਗੱਡੀ ਆ। ਉਹਦਾ ਭਰਾ ਅਤੇ ਇੱਕ ਉਹਦਾ ਕੋਚ ਉਹ ਦੁੱਧ ਪਾਉਣ ਆ ਰਹੇ ਸੀ। ਉਹ ਕਹਿੰਦੇ ਵੀ ਅਸੀਂ ਦੇਖੀ ਵੀ ਸਾਡੀ ਜਿਹੜੀ ਗੱਡੀ ਆ, ਆਪਣੇ ਸਾਡੇ ਭਲਵਾਨ ਦੀ ਗੱਡੀ ਇੱਥੇ ਖੜ੍ਹੀ ਹੋਈ, ਇਹਦੇ ਵਿੱਚ ਗੋਲੀਆਂ ਵੱਜੀਆਂ ਹੋਈਆਂ। ਜਿਹਦੇ ਸੰਬੰਧ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ, ਮੈਂ SHO Dasuya ਅਤੇ ਹੋਰ ਆਪਣੀ ਪੁਲਿਸ ਪਾਰਟੀ ਦੇ ਨਾਲ ਉੱਥੇ ਪਹੁੰਚਾ ਅਤੇ ਗੱਡੀ ਦਾ ਮੁਆਇਨਾ ਕੀਤਾ ਅਤੇ ਇਹਦੇ ਸੰਬੰਧ ਵਿੱਚ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਅਸੀਂ ਭਲਵਾਨ ਦੇ ਜਿਹੜਾ ਅਖਾੜੇ 'ਤੇ ਵੀ ਜਾ ਕੇ ਆਏ ਹਾਂ, ਸਾਡਾ ਇਸ ਸੰਬੰਧ ਵਿੱਚ ਇਨਵੈਸਟੀਗੇਸ਼ਨ ਚੱਲ ਰਹੀ ਆ ਅਤੇ ਜਲਦੀ ਹੀ ਅਸੀਂ ਜਿਹੜਾ ਇਹਦੇ ਤਹਿ ਤੱਕ ਪਹੁੰਚ ਜਾਵਾਂਗੇ।
ਕੋਈ CCTV ਵਗੈਰਾ ਵੀ ਮਿਲੀ ਹੈ?
ਅਸੀਂ ਇਹਦੇ ਸੰਬੰਧ ਵਿੱਚ CCTV footage ਵੀ ਦੇਖ ਰਹੇ ਹਾਂ ਵੀ ਗੱਡੀ ਕਿੱਧਰੋਂ ਆਈ ਹੈ, ਕਿੰਨੇ ਵਜੇ ਆਈ ਹੈ ਅਤੇ ਕਿੱਥੋਂ ਆਈ ਆ। ਅਸੀਂ ਹਰ ਇੱਕ ਐਂਗਲ ਤੋਂ ਜਿਹੜੀ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਆਫਟਰ ਇਨਵੈਸਟੀਗੇਸ਼ਨ ਅਸੀਂ ਜਿਹੜਾ ਉਹ ਸਭ ਕੁਝ ਕਹਿ ਸਕਦੇ ਹਾਂ ਕਿ ਕਾਰਨ ਕੀ ਹੋਇਆ ਅਤੇ ਕਿਉਂ।
ਸਰ, ਜਿਸ ਤਰ੍ਹਾਂ ਗੱਡੀ ਉੱਪਰ ਬੁਲਟ ਲੱਗੇ, ਕੋਈ ਲੱਗਦਾ ਕਿ ਗੈਂਗਵਾਰ ਦਾ ਵੀ ਕੋਈ ਇੱਦਾਂ ਹੋ ਸਕਦਾ?
ਇਹਦੇ ਸੰਬੰਧ ਵਿੱਚ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਆ, ਜਿਸ ਜਿਸ ਤਰ੍ਹਾਂ ਆਪਣਾ ਕੋਈ ਆਪਣਾ ਸਾਨੂੰ ਕੋਈ ਪਤਾ ਲੱਗਦਾ ਜਾਏਗਾ, ਉਸ ਤਰ੍ਹਾਂ ਅਸੀਂ ਜਿਹੜਾ ਇਹਨੂੰ ਡਿਸਕਲੋਜ਼ ਕਰਦੇ ਜਾਵਾਂਗੇ।